ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਜਿਹੜੀ ਕਲੈਕਸ਼ਨ ਰਹੂਗੀ ਜੀ, ਆਰੀ ਤੇ ਹੈਂਡ ਦੇ ਜਿਹੜੇ ਸੂਟ ਤੁਹਾਨੂੰ ਦਿਖਾਵਾਂਗੇ, ਆਰੀ ਵਰਕ ਹੋਇਆ ਹੋਇਆ ਤੇ ਹੈਂਡ ਵਰਕ ਹੋਇਆ ਹੋਇਆ, ਅਲੱਗ-ਅਲੱਗ ਸਟੱਫ ਹੈ ਜੀ ਸਾਰਿਆਂ ਦਾ। ਬਹੁਤ ਹੀ ਸੋਹਣੇ ਜਿਹੇ ਰੈਡੀ ਕੀਤੇ ਗਏ ਸੂਟ ਨੇ। ਵੀਡੀਓ ਧਿਆਨ ਨਾਲ ਸੁਣਿਓ, ਫੈਬਰਿਕ ਡਿਟੇਲ ਦਵਾਂਗੇ ਉਹਦੇ ਵਿੱਚ ਹੀ, ਪ੍ਰਾਈਸ ਵਗੈਰਾ ਸਾਰਾ ਕੁਝ ਆਪਾਂ ਦੱਸਾਂਗੇ ਤੁਹਾਨੂੰ, ਕਿੱਥੇ ਕਿੱਥੇ ਕਿਵੇਂ ਵਰਕ ਹੋਇਆ, ਕਿਵੇਂ ਇਹਨਾਂ ਨੂੰ ਸਟਿਚ ਕਰਾ ਸਕਦੇ ਹੋ, ਸਾਰਾ ਡਿਟੇਲ 'ਚ ਤੁਹਾਨੂੰ ਦੱਸਾਂਗੇ। ਵੀਡੀਓ ਨਾਲ ਬਣੇ ਰਹੋ ਜੀ। ਜਿਹੜੇ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਜੀ। ਤੇ ਸਾਡੇ WhatsApp group 'ਚ ਐਡ ਹੋਣ ਵਾਸਤੇ ਤੁਸੀਂ ਸਾਨੂੰ WhatsApp ਜਿਹੜਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ, ਤੇ ਸਾਨੂੰ ਮੈਸੇਜ ਕਰ ਸਕਦੇ ਹੋ। ਗਰੁੱਪ ਦਾ ਲਿੰਕ ਆ ਜਾਊਗਾ ਉੱਥੇ। ਜਿਹੜੇ ਡੇਲੀ ਪ੍ਰਿੰਟ ਆਉਂਦੇ ਆ ਬਹੁਤ ਸੋਹਣੇ ਸੋਹਣੇ, ਟਿਸਟਾ ਦੇ, ਚਿਨਾਰ ਦੇ, SK brand ਦੇ, ਰਸ਼ੀਆ ਦੇ, ਸੋਹਣੇ ਵਧੀਆ ਵਧੀਆ ਸਾਰੇ ਸੋਹਣੇ ਪ੍ਰਿੰਟ ਜਿਹੜੇ ਉੱਥੇ ਅਸੀਂ ਪਾਉਂਦੇ ਰਹਿੰਦੇ ਆ। ਤੇ ਅੱਗੇ ਆ ਗਏ ਜੀ ਆਪਾਂ ਸ਼ਿਮਰ ਤੇ ਤੁਹਾਨੂੰ ਦਿਖਾਉਣੇ ਆ ਪਹਿਲਾ ਸੂਟ, ਆਰੀ ਵਰਕ ਹੋਇਆ ਹੋਇਆ, ਬਹੁਤ ਹੀ ਸੋਹਣੀ ਜੀ ਕਲੈਕਸ਼ਨ ਹੈ ਜੀ ਸਾਰੀ। ਜ਼ਰੂਰੀ ਨਹੀਂ ਹੈਗਾ ਜੀ ਜਿਵੇਂ ਸੂਟ ਬਣੇ ਹੋਏ ਆ ਤੁਸੀਂ ਇਹਨਾਂ ਨੂੰ ਇਸੇ ਕਲਰ ਤੇ ਹੀ ਲੈਣਾ, ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਾ ਸਕਦੇ ਹੋ, ਕਿਸੇ ਵੀ ਸਟੱਫ ਤੇ ਰੈਡੀ ਕਰਾ ਸਕਦੇ ਹੋ। ਇਹ ਕਲਰ ਹੈ ਜੀ, ਬਹੁਤ ਸੋਹਣਾ ਕਲਰ ਹੈ ਜੀ, ਇਹ ਪਿੰਕ ਇੰਗਲਿਸ਼ ਜਿਹਾ ਸ਼ੇਡ ਹੈ ਜੀ ਇਹ ਤਾਂ। ਇਹ ਦੇਖੋ ਨੈਕ ਬਣਿਆ ਹੋਇਆ ਇੱਥੇ, ਨੈਕ ਲਾਈਨ ਆ ਜੂਗੀ ਤੇ ਇਹ ਨੀਚੇ ਨੂੰ ਜਿਹੜਾ ਡਿਜ਼ਾਈਨ ਬਣਿਆ ਹੋਇਆ ਆਰੀ ਵਰਕ ਦਾ, ਕੰਟਰਾਸਟ ਰੱਖਿਆ ਇਹਦਾ ਸਕਾਈ ਕਲਰ ਦੇ ਨਾਲ। ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਇਹਦੇ ਨਾਲ ਸ਼ਿਮਰ ਔਰਗੈਂਜ਼ਾ ਦਾ ਦੁਪੱਟਾ ਲਾਉਂਗੇ, ਲਾਈਟ weight ਰਹੂਗਾ। ਬਾਕੀ ਤੁਸੀਂ ਬੇਸ ਕਲਰ ਦਾ ਜਿਹੜਾ ਬੇਸ ਜਿਹੜਾ ਹੋਊਗਾ ਸਟੱਫ, ਇਹਦਾ ਵੀ ਤੁਸੀਂ ਦੁਪੱਟਾ ਲਾ ਸਕਦੇ ਹੋ, ਇਹਦਾ ਵੀ ਵਧੀਆ ਲੱਗੂਗਾ। ਅੱਗੇ ਵਰਕ ਤੁਸੀਂ ਚੈੱਕ ਕਰ ਲਿਆ। ਇਹ ਆ ਗਿਆ ਜੀ ਬਾਜੂ ਦਾ ਵਰਕ, ਇਸ ਤਰ੍ਹਾਂ ਦਾ ਆਰੀ ਵਰਕ ਹੋਇਆ ਹੋਇਆ, ਇਸ ਤਰ੍ਹਾਂ ਦਾ ਕੰਮ ਤੁਹਾਨੂੰ ਬਾਜੂ ਤੇ ਮਿਲੂਗਾ। ਪੌਂਚਿਆਂ ਤੇ ਵੀ ਬਣਵਾ ਸਕਦੇ ਹੋ, ਕੁਝ ਸਕਿਪ ਕਰਾਉਣਾ ਕਰਾ ਸਕਦੇ ਹੋ, ਐਡ ਕਰਾਉਣਾ ਉਹ ਵੀ ਕਰਵਾ ਸਕਦੇ ਹੋ। ਤੇ ਅੱਗੇ ਆ ਗਿਆ ਜੀ ਆਪਣਾ ਰੈੱਡ ਕਲਰ, ਨੈਚੁਰਲ ਕਰੇਪ ਤੇ ਬਣਿਆ ਹੋਇਆ, ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ ਜੀ। ਇਹ ਦੇਖੋ ਇਸ ਤਰ੍ਹਾਂ ਦਾ ਕੰਮ ਹੈ ਜਿਹੜਾ ਘੇਰੇ ਤੇ ਆ ਗਿਆ, ਘੇਰੇ ਤੇ ਚਾਕਾਂ ਤੇ ਕੰਮ ਮਿਲੂਗਾ ਤੇ ਨੈਕ ਲਾਈਨ ਬਣੀ ਹੋਈ ਹੈ, ਬਹੁਤ ਹੀ ਪਿਆਰੀ ਨੈਕ ਲਾਈਨ ਬਣੀ ਹੋਈ ਆ। ਤੇ ਇਹ ਆ ਗਿਆ ਜੀ ਬਾਜੂ ਦਾ ਕੰਮ, ਬਾਜੂ ਤੇ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਆ। ਤੇ ਇਹ ਆ ਗਈ ਜੀ ਸੈਕਿੰਡ ਬਾਜੂ। ਪੌਂਚਿਆਂ ਤੇ ਐਡ ਔਨ ਕਰਾਉਣਾ ਕਰਾ ਸਕਦੇ ਹੋ, ਬਾਕੀ ਕਲਰ ਇਹਦਾ ਚੇਂਜ ਕਰਾ ਸਕਦੇ ਹੋ, ਸਟੱਫ ਵੀ ਚੇਂਜ ਕਰਾ ਸਕਦੇ ਹੋ। ਵਿਦ ਦੁਪੱਟਾ ਸਾਰੇ ਪ੍ਰਾਈਸ ਦੱਸ ਰਹੇ ਹਾਂ, ਵਿਦਆਊਟ ਸਟਿਚਿੰਗ ਦੱਸ ਰਹੇ ਹਾਂ, ਵਿਦ ਦੁਪੱਟਾ ਦੱਸ ਰਹੇ ਹਾਂ। ਨੈਕਸਟ ਸੂਟ ਆ ਗਿਆ ਜੀ ਆਪਣਾ ਆਰੀ ਵਰਕ। ਇਹ ਦੇਖੋ ਤੁਸੀਂ, ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਹੈ ਜੀ ਇਹ, ਚਾਕਾਂ ਦਾ ਕੰਮ ਹੋਇਆ ਹੋਇਆ, ਫਰੰਟ ਘੇਰੇ ਦਾ ਕੰਮ ਹੋਇਆ ਹੋਇਆ। ਤੇ ਇਹ ਆ ਗਈ ਜੀ ਨੈਕ ਲਾਈਨ, ਬਹੁਤ ਹੀ ਪਿਆਰੀ। ਸਾਰੇ ਜੈਨੂਇਨ ਪ੍ਰਾਈਸ 'ਚ ਤੁਹਾਨੂੰ ਸੂਟ ਮਿਲ ਰਹੇ ਨੇ ਜੀ ਇਹ।
ਕੰਮ ਸਾਡਾ ਸਾਰਾ ਬਹੁਤ ਹੀ ਜ਼ਿਆਦਾ ਪਿਆਰਾ ਹੁੰਦਾ ਹੈ, ਕੋਈ ਐ ਨਹੀਂ ਹੈਗਾ ਰੈਡੀਮੇਡ ਸੂਟ ਨਹੀਂ ਸੇਲ ਕਰਦੇ ਅਸੀਂ, ਆਪਣੇ ਤਿਆਰ ਕਰਾਏ ਹੋਏ ਸੂਟ ਹੀ ਸੇਲ ਕਰਦੇ ਹਾਂ। ਬੈਕ ਸਾਈਡ ਆ ਗਈ ਜੀ, ਚਾਕਾਂ ਤੇ ਘੇਰਾ ਅੱਜ ਕੱਲ੍ਹ ਬਹੁਤ ਹੀ ਟ੍ਰੈਂਡ ਹੋ ਰਿਹਾ ਜੀ ਬੈਕ ਸਾਈਡ ਵਰਕ ਦਾ, ਤੇ ਇਹ ਆਪਣਾ ਬੈਕ ਤੇ ਬਣਿਆ ਹੋਇਆ। ਤੇ ਇਹਦੇ ਨਾਲ ਬਾਜੂ ਦਾ ਕੰਮ ਵੀ ਤੁਹਾਨੂੰ ਦਿਖਾਉਣੇ ਆ। ਬਾਜੂ ਤੇ ਵੀ ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ ਹੋਇਆ। ਇਹ ਰਹੀਆਂ ਇਹਦੀਆਂ ਬਾਜੂ, ਕੰਟਰਾਸਟ ਵੀ ਬਹੁਤ ਪਿਆਰਾ ਜੀ, ਇਹ ਪਰਪਲ ਤੇ ਸਕਾਈ ਦਾ ਕੰਟਰਾਸਟ ਹੈ। ਇਹ ਬਾਜੂ ਦਾ ਕੰਮ ਆ ਗਿਆ। ਪੌਂਚਿਆਂ ਤੇ ਕਰਾਉਣੇ ਕਰਾ ਸਕਦੇ ਹੋ, ਫਿਲਹਾਲ ਆ ਪੌਂਚਿਆਂ ਤੇ ਜਿਹੜਾ ਆਪਾਂ ਵਰਕ ਨਹੀਂ ਕਰਾਇਆ ਹੋਇਆ। ਇਹਦੇ ਨਾਲ ਦੁਪੱਟਾ ਤੁਸੀਂ ਕੋਈ ਵੀ ਰੈਡੀ ਕਰਾ ਸਕਦੇ ਹੋ, ਸਿੰਥੈਟਿਕ ਸਟੱਫ 'ਚ ਵੀ ਕਰਾ ਸਕਦੇ ਹੋ ਪਾਰਟੀ ਵੇਅਰ ਲੁੱਕ ਬਣਾਉਣ ਲਈ। ਤੇ ਤੁਸੀਂ ਜੇ ਸਿੰਪਲ ਰੂਟੀਨ 'ਚ ਆਮ ਪਾਉਣ ਵਾਸਤੇ ਸੂਟ ਰੈਡੀ ਕਰਾਉਣਾ ਇਹਦੇ ਨਾਲ ਬੈਂਬਰ ਦਾ ਦੁਪੱਟਾ ਵੀ ਬਹੁਤ ਸੋਹਣਾ ਲੱਗੂਗਾ, ਪਿਓਰ ਬੈਂਬਰ ਦਾ, ਤੇ ਉਹ ਵੀ ਲਾਈਟ weight georgette ਦਾ ਦੁਪੱਟਾ ਹੁੰਦਾ, ਉਹ ਵੀ ਰੈਡੀ ਕਰਾ ਸਕਦੇ ਹੋ ਜੀ। ਬਹੁਤ ਪਿਆਰੇ ਸੂਟ ਬਣਨਗੇ ਜੀ ਇਹ। ਇੱਕ ਆਪਣੇ ਕੋਲ ਇਹ ਪ੍ਰਿੰਟ ਸੂਟ ਆ ਗਏ ਜੀ, ਇਹਨਾਂ 'ਚ ਵੀ ਤੁਹਾਨੂੰ ਹੋਰ ਕਲਰ ਮਿਲ ਜਾਣਗੇ। ਇਹ ਦੇਖੋ ਤੁਸੀਂ, ਇਸ ਤਰ੍ਹਾਂ ਦਾ ਜਿਹੜਾ ਘੇਰੇ ਤੇ ਤੁਹਾਨੂੰ ਸਾਰੀ ਸ਼ਰਟ ਦੇ ਵਿੱਚ ਹੈਂਡ ਦਾ ਟੱਚ ਮਿਲੂਗਾ। ਬਹੁਤ ਪਿਆਰਾ ਸੂਟ ਬਣਿਆ ਹੋਇਆ ਜੀ ਇਹ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਲਾਈਟ weight ਜਿਹਾ ਸਟੱਫ ਆ, ਬਰਬਰੀ ਤੇ ਬਣਿਆ ਹੋਇਆ ਸੂਟ ਆ। ਹੈਂਡ ਨਾਲ ਜਿਹੜਾ ਹਾਈਲਾਈਟ ਕੀਤਾ ਹੋਇਆ ਪ੍ਰਿੰਟ, ਬਹੁਤ ਹੀ ਪਿਆਰਾ, ਕਲਰ ਵੀ ਇਸ 'ਚ ਬਹੁਤ ਪਿਆਰੇ ਨੇ ਜੀ। ਤੇ ਇਹਦੇ ਨਾਲ ਪ੍ਰਿੰਟਡ ਦੁਪੱਟਾ ਆਊਗਾ, ਦੁਪੱਟਾ ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਬਹੁਤ ਵਧੀਆ ਦੁਪੱਟਾ ਹੈ ਜੀ ਇਹਦੇ ਨਾਲ, ਇਸ ਤਰ੍ਹਾਂ ਦਾ ਪ੍ਰਿੰਟ ਦੇਖੋ ਤੁਸੀਂ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਆ। ਇਹ ਦੇਖੋ ਬਹੁਤ ਪਿਆਰੇ ਕਲਰ ਵੀ ਇਹ 'ਚ ਸਾਰੇ ਇੰਗਲਿਸ਼ ਸ਼ੇਡ ਨੇ ਜੀ। ਇਹ ਤੁਹਾਨੂੰ ਦਿਖਾ ਰਹੇ ਹਾਂ ਆਪਾਂ, ਲਾਈਟ ਪਿਸਤਾ ਕਲਰ ਹੈ, ਬਿਲਕੁਲ ਲਾਈਟ ਪਿਸਤਾ ਕਲਰ, ਮੈਚਿੰਗ ਸੂਟ ਰਹੂਗਾ ਜੀ ਇਹ। ਤੇ ਨੈਕਸਟ ਆ ਗਿਆ ਜੀ ਆਪਣਾ ਸੈਮੀ ਸਿਲਕ ਤੇ ਬਣਿਆ ਹੋਇਆ, ਵੀ ਨੈਕ ਬਣਿਆ ਹੋਇਆ ਜੀ, ਸੈਂਟਰ ਪੈਨਲ ਪਏ ਹੋਏ ਨੇ। ਕੰਟਰਾਸਟ ਜਿਵੇਂ ਪਰਪਲ ਵਾਈਨ ਸ਼ੇਡ ਦਾ ਸੂਟ ਹੈ ਜੀ, ਤੇ ਪਿੰਕ ਔਰ ਸਕਾਈ ਕਲਰ ਦਾ ਜਿਹੜਾ ਕੰਟਰਾਸਟ ਰੱਖਿਆ। ਤੁਸੀਂ ਇਹਦੇ ਨਾਲ ਟਾਈ ਡਾਈ ਦੁਪੱਟਾ ਰੈਡੀ ਕਰਾਉਂਗੇ, ਬਹੁਤ ਪਿਆਰਾ ਬਣਨ ਵਾਲਾ ਜੀ। ਨਾਲ ਤੇ ਜੀ ਪਾਰਟੀ ਲੁੱਕ ਦੇ ਸੂਟ ਹੋ ਗਏ, ਨਾਲੇ ਬਹੁਤ ਹੀ ਸੋਹਣੇ ਲੱਗਣਗੇ ਜੀ, ਜੈਨੂਅਨ ਜਿਹੇ ਪ੍ਰਾਈਸ 'ਚ ਬਣ ਗਏ ਸੂਟ। ਦੇਖੋ ਬਾਜੂ ਤੇ ਬਹੁਤ ਹੀ ਪਿਆਰਾ ਕੰਮ ਹੋਇਆ ਹੋਇਆ, ਜਿਵੇਂ ਅੱਜ ਕੱਲ੍ਹ ਟ੍ਰੈਂਡ ਹੈ ਜੀ, ਕੱਟ ਦੇ ਕੇ ਆਪਾਂ ਸੂਟ ਰੈਡੀ ਕਰਾ ਸਕਦੇ ਹਾਂ। ਇੱਥੋਂ ਬਾਜੂ ਤੇ ਜਿਹੜਾ ਕੱਟ ਦੇ ਸਕਦੇ ਹਾਂ। ਜੇ ਇਹੀ ਕੰਮ ਤੁਸੀਂ ਪੌਂਚਿਆਂ ਤੇ ਵੀ ਕਰਵਾਉਂਗੇ ਬਹੁਤ ਵਧੀਆ ਲੱਗੂਗਾ, ਜਿਵੇਂ ਕਿ ਆਪਣਾ ਹੋਇਆ ਹੋਇਆ ਦੇਖੋ ਤੁਸੀਂ, ਇਹੀ ਕੰਮ ਪੌਂਚਿਆਂ ਤੇ ਵੀ ਬਹੁਤ ਪਿਆਰਾ ਲੱਗੂਗਾ।
ਇਹ ਕਸਟਮਰ ਨੇ ਆਪਣੇ ਤੋਂ ਇਹ ਵਾਲਾ ਜਿਹੜਾ ਸਟੱਫ ਆ ਇਸ ਤਰ੍ਹਾਂ ਦਾ ਬਾਟਮ ਦਾ ਰੱਖਿਆ, ਆਪਾਂ ਇਹਦੇ ਨਾਲ ਪਲਾਜ਼ੋ ਸਟਿਚ ਕਰਨਾ ਤੇ ਸ਼ਰਟ ਦੁਪੱਟਾ ਵੀ ਆਪਣਾ ਇਹੀ ਰੈਡੀ ਕਰਨਾ। ਬਹੁਤ ਪਿਆਰਾ ਬਣੂਗਾ ਜੀ ਇਹ ਸੂਟ। ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ ਹੈ, ਤੁਸੀਂ ਕਿਸੇ ਵੀ ਕਲਰ 'ਚ ਕਿਸੇ ਵੀ ਸਟੱਫ ਤੇ ਤੁਸੀਂ ਰੈਡੀ ਕਰਾ ਸਕਦੇ ਹੋ। ਇਹ 'ਚ ਆਪਣੇ ਕੋਲੇ ਹੋਰ ਵੀ ਕਲਰ ਹੈਗੇ ਨੇ, ਤੁਸੀਂ WhatsApp ਤੇ ਮੈਸੇਜ ਕਰਕੇ ਇਹਦੇ ਕਲਰ ਵੀ ਮੰਗਵਾ ਸਕਦੇ ਹੋ ਤੇ ਇਹਨਾਂ ਨੂੰ ਵੀ ਕਿਸੇ ਵੀ ਸਟੱਫ 'ਚ ਰੈਡੀ ਕਰਾ ਸਕਦੇ ਹੋ ਜੀ। ਤੁਸੀਂ ਕੋਈ ਵੀ ਸੂਟ ਪਸੰਦ ਆਉਂਦਾ, ਚੰਗੀ ਤਰ੍ਹਾਂ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਸੈਂਡ ਕਰ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।